ਸਾਲ ਉੱਨੀ ਸੌ ਸਤੱਤਰ ਦੇ ਬਾਰਾਂ ਅਤੇ ਤੇਰਾਂ ਅਗਸਤ ਦੀ ਵਿਚਲੀ ਰਾਤ ਹੁੰਦੀ ਹੈ। Punjab ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਗੁਰੂ ਹਰਸਹਾਏ ਹਲਕੇ ਦਾ ਇੱਕ ਪਿੰਡ ਜਿਸ ਦਾ ਨਾਮ ਹੈ ਇਲਾਹੀ ਬਖਸ਼ ਬਦਲਾ। ਇਸ ਇਲਾਹੀ ਬਖਸ਼ ਬਦਲਾ ਪਿੰਡ ਵਿੱਚ ਇੱਕ ਅਮਰ ਸਿੰਘ ਨਾਮ ਦਾ ਸ਼ਖਸ ਰਹਿੰਦਾ ਹੈ ਤੇ ਬਾਰਾਂ ਅਗਸਤ ਵਾਲੀ ਰਾਤ ਨੂੰ ਰਾਤ ਦੇ ਸਾਢੇ ਕੁ ਅੱਠ ਵੱਜ ਚੁੱਕੇ ਸਨ ਤੇ ਇਹ ਅਮਰ ਸਿੰਘ ਆਪਣੀ ਛੋਟੀ ਜਿਹੀ ਧੀ ਜਿਸ ਦਾ ਨਾਮ ਮਿੰਦੋ ਹੁੰਦਾ, ਇੱਕ ਮੰਜੇ ਤੇ ਦੋਵੇਂ ਪਿਓ ਧੀ ਆਪਣੇ ਘਰ ਵਿੱਚ ਪਏ ਹੁੰਦੇ ਹਨ। ਅਮਰ ਸਿੰਘ ਦੇ ਮੰਜੇ ਦੇ ਨਾਲ ਮੰਜਾ ਜੋੜ ਕੇ ਇੱਕ ਹੋਰ ਡਾਹਿਆ ਹੁੰਦਾ ਹੈ, ਜਿਸ ਤੇ ਅਮਰ ਸਿੰਘ ਦੀ ਪਤਨੀ ਤੇ ਉਸ ਦਾ ਨੌਂ ਸਾਲ ਦਾ ਪੁੱਤਰ ਬਲਵੰਤ ਸਿੰਘ ਆਪਣੇ ਘਰ ਵਿੱਚ ਵਿਹੜੇ ਵਿੱਚ ਪਏ ਸਨ। ਅਮਰ ਸਿੰਘ ਦੀ ਘਰਵਾਲੀ ਦਾ ਨਾਮ ਬੀਬਨ ਬਾਈ ਹੁੰਦਾ ਹੈ। ਇਹਨਾਂ ਦੋਹਾਂ ਮੰਜਿਆਂ ਤੋਂ ਇਲਾਵਾ ਇੱਕ ਤੀਜਾ ਮੰਜਾ ਹੋਰ ਡਾਹਿਆ ਹੁੰਦਾ ਹੈ। ਇਸ ਮੰਜੇ ਤੇ ਅਮਰ ਸਿੰਘ ਦੇ ਦੋ ਹੋਰ ਬੱਚੇ ਪਏ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਗੁਰਚਰਨ ਸਿੰਘ ਅਤੇ ਦੂਜੇ ਦਾ ਨਾਮ ਜਗਤਾਰ ਸਿੰਘ ਸੀ। ਅਮਰ ਸਿੰਘ ਦੇ ਪਰਿਵਾਰ ਵਿੱਚ ਘਰਵਾਲੀ ਤੋਂ ਇਲਾਵਾ ਚਾਰ ਬੱਚੇ ਸਨ ਤੇ ਇਹ ਸਾਰਾ ਪਰਿਵਾਰ ਗਰਮੀਆਂ ਹੋਣ ਕਰਕੇ ਬਾਹਰ ਵਿਹੜੇ ਵਿੱਚ ਪਿਆ ਸੀ। ਵਿਹੜੇ ਵਿੱਚ ਹੀ ਇੱਕ ਛੋਟਾ ਜਿਹਾ ਚੌਂਕਾ ਬਣਿਆ ਹੋਇਆ ਸੀ, ਜਿੱਥੇ ਚੁੱਲ੍ਹੇ ਦੇ ਆਲੇ ਦੁਆਲੇ ਇੱਕ ਛੋਟੀ ਜਿਹੀ ਵਾੜ ਕੀਤੀ ਹੁੰਦੀ ਹੈ। ਇਸ ਛੋਟੀ ਜਿਹੀ ਵਾੜ ਭਾਵ ਛੋਟੀ ਜਿਹੀ ਕੰਧੋਲੀ ਉੱਤੇ ਇੱਕ ਲਾਲਟੇਨ ਪਈ ਜਗ ਰਹੀ ਸੀ ਤੇ ਅਮਰ ਸਿੰਘ ਦਾ ਸਾਰਾ ਪਰਿਵਾਰ ਵਿਹੜੇ ਵਿੱਚ ਸੁੱਤਾ ਪਿਆ ਸੀ। ਇੰਨੇ ਨੂੰ ਅਚਾਨਕ ਹੀ ਪਿੰਡ ਵਿੱਚ ਬਹੁਤ ਸਾਰੇ ਬਾਰ-ਬਾਰ ਫਿਰਨੀ ਤੇ ਕੁੱਤੇ ਉੱਚੀ-ਉੱਚੀ ਭੌਂਕਣ ਲੱਗ ਜਾਂਦੇ ਹਨ ਤੇ ਕੁੱਤੇ ਭੌਂਕਦੇ ਸੁਣ ਕੇ ਅਮਰ ਸਿੰਘ ਦੀ ਨੀਂਦ ਖੁੱਲ੍ਹ ਜਾਂਦੀ ਹੈ ਤੇ ਉਹ ਜਾਗ ਉੱਠਦਾ ਹੈ। ਅਮਰ ਸਿੰਘ ਮੰਜੇ ਤੋਂ ਉੱਠ ਕੇ ਵਿੜਕ ਵੀ ਲੈਂਦਾ ਕਿ ਕੁੱਤੇ ਕਿਉਂ ਭੌਂਕ ਰਹੇ ਹਨ, ਪਰ ਫਿਰ ਉਹ ਪਾਣੀ ਪੀਣ ਲਈ ਆਪਣੀ ਰਸੋਈ ਵਿੱਚ ਚਲਿਆ ਜਾਂਦਾ। ਅਮਰ ਸਿੰਘ ਅਜੇ ਆਪਣੀ ਰਸੋਈ ਵਿੱਚ ਹੀ ਖੜ੍ਹਾ ਹੁੰਦਾ ਕਿ ਇੰਨੇ ਨੂੰ ਘਰ ਵਿੱਚ ਇੱਕ-ਇੱਕ ਕਰਕੇ ਅਚਾਨਕ ਅੱਠ ਨੌ ਓਪਰੇ ਬੰਦੇ ਆਣ ਵੜਦੇ। ਅਮਰ ਸਿੰਘ ਨੂੰ ਵੀ ਬੰਦਿਆਂ ਦਾ ਪਤਾ ਲੱਗ ਚੁੱਕਾ ਸੀ ਕਿ ਘਰ ਵਿੱਚ ਓਪਰੇ ਬੰਦੇ ਆਣ ਵੜੇ ਹਨ। ਘਰ ਅੰਦਰ ਵਿਹੜੇ ਵਿੱਚ ਹੀ ਬਾਲਣ ਵਾਸਤੇ ਅਮਰ ਸਿੰਘ ਨੇ ਕਪਾਹ ਦੀਆਂ ਛਟੀਆਂ ਲਿਆ ਕੇ ਰੱਖੀਆਂ ਹੋਈਆਂ ਸਨ ਤੇ ਬੰਦਿਆਂ ਦੀ ਚਾਲ ਸੁਣ ਕੇ ਉਹ ਇਹਨਾਂ ਕਪਾਹ ਦੀਆਂ ਛਟੀਆਂ ਪਿੱਛੇ ਹੀ ਲੁਕ ਜਾਂਦਾ ਹੈ। ਅਮਰ ਸਿੰਘ ਦੀ ਧੀ ਜੋ ਉਸ ਦੇ ਨਾਲ ਪਈ ਸੀ, ਉਹ ਦੇਖਦੀ ਹੈ ਕਿ ਮੇਰਾ ਪਿਓ ਮੰਜੇ ਤੇ ਨਹੀਂ, ਤਾਂ ਉਹ ਵੀ ਉੱਠ ਖੜ੍ਹੀ ਹੋਈ, ਪਰ ਬੰਦਿਆਂ ਨੂੰ ਵੇਖ ਕੇ ਉਹ ਮੰਜਿਆਂ ਦੇ ਥੱਲੇ ਵੜ ਗਈ। ਜਿਹੜੇ ਅੱਠ ਦਸ ਬੰਦੇ ਅਮਰ ਸਿੰਘ ਦੇ ਘਰ ਵਿੱਚ ਆਏ ਸਨ, ਉਹਨਾਂ ਵਿੱਚੋਂ ਬਹੁਤਿਆਂ ਦੇ ਹੱਥਾਂ ਵਿੱਚ ਬੰਦੂਕਾਂ ਹੁੰਦੀਆਂ ਤੇ ਬਾਕੀਆਂ ਦੇ ਹੱਥਾਂ ਵਿੱਚ ਨੰਗੀਆਂ ਕਿਰਪਾਨਾਂ ਸਨ। ਅਮਰ ਸਿੰਘ ਅਜੇ ਕੁਝ ਹਾਲਾਤ ਸਮਝ ਪਾਉਂਦਾ, ਇੰਨੇ ਨੂੰ ਉਹ ਬੰਦੇ ਅੰਨ੍ਹੇਵਾਹ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਤੇ ਜਿਹੜੇ ਬਾਕੀ ਪਰਿਵਾਰ ਮੰਜਿਆਂ ਤੇ ਪਿਆ ਹੁੰਦਾ, ਉਸ ਨੂੰ ਕਿਰਪਾਨਾਂ ਦੇ ਨਾਲ ਵੱਢਣਾ ਸ਼ੁਰੂ ਕਰ ਦਿੰਦੇ ਹਨ। ਮੰਜੇ ਤੇ ਪਏ ਤਿੰਨ ਅਮਰ ਸਿੰਘ ਦੇ ਪੁੱਤਰ ਗੁਰਚਰਨ ਸਿੰਘ, ਜਗਤਾਰ ਸਿੰਘ, ਬਲਵੰਤ ਸਿੰਘ ਤੇ ਉਸ ਦੀ ਪਤਨੀ ਬੀਬਨ ਬਾਈ ਨੂੰ ਗੋਲੀਆਂ ਮਾਰੀਆਂ ਜਾਂਦੀਆਂ। ਚਾਰਾਂ ਦੀ ਗੋਲੀਆਂ ਵੱਜਣ ਕਾਰਨ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਵਾਪਰ ਰਹੇ ਇਸ ਖੂਨੀ ਖੇਲ ਨੂੰ ਮੰਜੇ ਦੇ ਥੱਲੇ ਲੁਕੇ ਅਮਰ ਸਿੰਘ ਦੀ ਧੀ ਮਿੰਦੋ ਤੇ ਖੁਦ ਅਮਰ ਸਿੰਘ ਕੰਧੋਲੀ ਤੇ ਜਗ ਰਹੀ ਲਾਲਟੇਨ ਦੀ ਮੱਧਮ ਲੋਅ ਵਿੱਚ ਆਪਣੇ ਅੱਖੀਂ ਦੇਖ ਰਿਹਾ ਸੀ। ਅਮਰ ਸਿੰਘ ਬੰਦਿਆਂ ਨੂੰ ਪਛਾਣ ਲੈਂਦਾ ਹੈ ਕਿ ਉਹ ਕੌਣ ਹਨ। ਜਦੋਂ ਉਹ ਹਮਲਾਵਰ ਉੱਥੋਂ ਚਲੇ ਗਏ ਤਾਂ ਫਿਰ ਅਮਰ ਸਿੰਘ ਗੋਲੀਆਂ ਦੇ ਨਾਲ ਛਲਣੀ ਹੋਏ ਆਪਣੇ ਪਰਿਵਾਰ ਨੂੰ ਦੇਖਦਾ ਹੈ।
ਅਮਰ ਸਿੰਘ ਦੀ ਘਰਵਾਲੀ ਤੇ ਤਿੰਨ ਪੁੱਤਰਾਂ ਦਾ ਕਤਲ ਕਰ ਦਿੱਤਾ ਗਿਆ ਸੀ। ਪਰ ਜੋ ਬੰਦੇ ਉਸ ਦੇ ਘਰ ਆਏ ਸਨ, ਉਹਨਾਂ ਦਾ ਇਹ ਖੂਨੀ ਖੇਲ ਅਜੇ ਖਤਮ ਨਹੀਂ ਸੀ ਹੋਇਆ। ਹਮਲਾਵਰਾਂ ਦਾ ਇਹ ਟੋਲਾ ਕਰੀਬ ਨੌ ਵੱਜ ਕੇ ਦਸ ਮਿੰਟ ਤੇ ਅਗਲੇ ਪਿੰਡ ਸਵਾਈਆਂ ਰਾਏ ਪਹੁੰਚਦਾ ਏ। ਸਵਾਈਆਂ ਰਾਏ ਪਿੰਡ ਵਿੱਚ ਇੱਕ ਕੇਹਰ ਸਿੰਘ ਦਾ ਘਰ ਹੁੰਦਾ, ਜਿਸ ਦੇ ਘਰ ਵਿੱਚ ਤਿੰਨ ਔਰਤਾਂ ਗਰਮੀ ਹੋਣ ਕਰਕੇ ਬਾਹਰ ਮੰਜਿਆਂ ਦੇ ਵਿਹੜੇ ਵਿੱਚ ਪਈਆਂ ਸਨ। ਇਹ ਅੱਠ ਦਸ ਹਮਲਾਵਰ ਇਸ ਪਿੰਡ ਵਿੱਚ ਵੀ ਕੇਹਰ ਸਿੰਘ ਦੇ ਘਰ ਵਿੱਚ ਦਾਖਲ ਹੋ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਤੇ ਮੰਜੇ ਤੇ ਪਈ ਇੱਕ ਗਾਮੋ ਬਾਈ ਨਾਮ ਦੀ ਔਰਤ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਉਸ ਦੇ ਨਾਲ ਦੇ ਮੰਜੇ ਤੇ ਪਈ ਰਾਜੋ ਬਾਈ ਨੂੰ ਤਲਵਾਰਾਂ ਦੇ ਨਾਲ ਵੱਢ ਸਿੱਟਾ ਜਾਂਦਾ ਤੇ ਤੀਜੇ ਮੰਜੇ ਤੇ ਪਈ ਨਾਨਕੋ ਬਾਈ ਨੂੰ ਵੀ ਗੋਲੀਆਂ ਮਾਰੀਆਂ ਗਈਆਂ। ਗੋਲੀ ਤਾਂ ਨਾਨਕੋ ਬਾਈ ਦੇ ਵੱਜੀ, ਪਰ ਉਸ ਦੀ ਮੌਤ ਨਹੀਂ ਸੀ ਹੋਈ। ਹਮਲਾਵਰ ਇਸ ਘਰ ਵਿੱਚ ਵੀ ਖੂਨੀ ਖੇਡ ਖੇਡ ਕੇ ਇੱਥੋਂ ਅਗਾਂਹ ਤੁਰ ਪੈਂਦੇ ਹਨ। ਵਹਿਸ਼ੀ ਦਰਿੰਦਿਆਂ ਦਾ ਇਹ ਟੋਲਾ ਅੱਗੇ ਤੁਰਦਾ ਤੇ ਇਸੇ ਪਿੰਡ ਤੋਂ ਥੋੜ੍ਹੀ ਜਿਹੀ ਦੂਰ ਤੇ ਬਾਰ-ਬਾਰ ਇੱਕ ਢਾਣੀ ਵਿੱਚ ਪਹੁੰਚਦਾ ਏ। ਇਹ ਛੋਟੀ ਜਿਹੀ ਬਸਤੀ ਹੁੰਦੀ ਹੈ ਜਿਸ ਦਾ ਨਾਮ ਸੀ ਖੂਹ ਕੰਜੋਕਾ। ਇੱਥੇ ਖੂਹ ਕੰਜੋਕਾ ਡੇਰੇ ਵਿੱਚ ਇੱਕ ਘਰ ਵਿੱਚ ਜਾ ਕੇ ਇਹ ਹਮਲਾਵਰ ਦਾਖਲ ਹੁੰਦੇ ਹਨ। ਇਹ ਘਰ ਬਿਸ਼ਨ ਸਿੰਘ ਨਾਮ ਦੇ ਇੱਕ ਸ਼ਖਸ ਦਾ ਹੁੰਦਾ ਹੈ ਤੇ ਬਿਸ਼ਨ ਸਿੰਘ ਦੇ ਘਰ ਵਿੱਚ ਉਸ ਦੀ ਘਰਵਾਲੀ ਪਾਰੋ ਤੇ ਇੱਕ ਉਹਨਾਂ ਦਾ ਸੁਪੁੱਤਰ ਜਿਸ ਦਾ ਨਾਮ ਬਲਵੀਰ ਸਿੰਘ ਹੁੰਦਾ, ਇਹਨਾਂ ਤਿੰਨਾਂ ਨੂੰ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਬਿਸ਼ਨ ਸਿੰਘ ਦੇ ਘਰ ਵਿੱਚ ਉਹਨਾਂ ਦਾ ਇੱਕ ਰਿਸ਼ਤੇਦਾਰ ਹਾਕਮ ਸਿੰਘ ਆਇਆ ਹੋਇਆ ਸੀ। ਹਮਲਾਵਰਾਂ ਦਾ ਟੋਲਾ ਉਸ ਦੇ ਵੀ ਗੋਲੀਆਂ ਮਾਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਹ ਹਾਕਮ ਸਿੰਘ ਉਹਨਾਂ ਹਮਲਾਵਰਾਂ ਦੇ ਪੈਰ ਫੜਦਾ ਕਿ ਮੈਂ ਤਾਂ ਇਹਨਾਂ ਦੇ ਘਰ ਵਿੱਚ ਰਿਸ਼ਤੇਦਾਰੀ ਵਿੱਚ ਆਇਆ ਹੋਇਆ ਹਾਂ, ਮੈਨੂੰ ਬਖਸ਼ ਦਿਓ, ਮੈਨੂੰ ਨਾ ਮਾਰੋ, ਮੇਰਾ ਕੀ ਕਸੂਰ ਹੈ। ਇੱਦਾਂ ਕਰਦਿਆਂ ਕਰਦਿਆਂ ਹਾਕਮ ਸਿੰਘ ਉੱਥੋਂ ਭੱਜਣਾ ਸ਼ੁਰੂ ਕਰ ਦਿੰਦਾ ਹੈ ਤੇ ਭੱਜੇ ਜਾਂਦੇ ਹਾਕਮ ਸਿੰਘ ਤੇ ਹਮਲਾਵਰ ਦੋ ਗੋਲੀਆਂ ਚਲਾਉਂਦੇ ਹਨ, ਜਿਹਦੇ ਵਿੱਚੋਂ ਇੱਕ ਗੋਲੀ ਜਾ ਕੇ ਹਾਕਮ ਸਿੰਘ ਦੇ ਵੱਜਦੀ ਹੈ, ਜਿਸ ਕਾਰਨ ਉਹ ਉੱਥੇ ਹੀ ਡਿੱਗ ਪੈਂਦਾ, ਪਰ ਉਹ ਅਜੇ ਜਿਉਂਦਾ ਹੁੰਦਾ, ਗੋਲੀ ਨਾਲ ਉਸ ਦੀ ਮੌਤ ਨਹੀਂ ਸੀ ਹੋਈ। ਬਿਸ਼ਨ ਸਿੰਘ ਦੇ ਪਰਿਵਾਰ ਨੂੰ ਮਾਰ ਕੇ ਤੀਜੇ ਘਰ ਤੋਂ ਬਾਅਦ ਇਹ ਹਮਲਾਵਰ ਹੋਰ ਅੱਗੇ ਜਾਂਦੇ ਤੇ ਉਧਰ ਸਮਾਂ ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਗਿਆਰਾਂ ਵਜੇ ਦੇ ਕਰੀਬ ਇਹ ਟੋਲਾ ਗੁਰੂ ਹਰਸਹਾਏ ਦੇ ਮਾਮੋ ਜੋਈਆਂ ਪਿੰਡ ਵਿੱਚ ਅੱਪੜਦਾ ਏ। ਮਾਮੋ ਜੋਈਆਂ ਪਿੰਡ ਵਿੱਚ ਇਹ ਹਮਲਾਵਰ ਵਣਜਾਰ ਸਿੰਘ ਨਾਮ ਦੇ ਸ਼ਖਸ ਦੇ ਘਰ ਵਿੱਚ ਜਾ ਵੜਦੇ। ਵਣਜਾਰ ਸਿੰਘ ਦੇ ਘਰ ਵਿੱਚ ਉਸ ਦਾ ਪੋਤਾ ਸਤਨਾਮ ਸਿੰਘ ਤੇ ਉਹਦੀ ਘਰਵਾਲੀ ਸੁਜਾਨ ਕੌਰ ਤਿੰਨੇ ਵਿਹੜੇ ਵਿੱਚ ਪਏ ਸਨ। ਜਦੋਂ ਹਮਲਾਵਰ ਇਹਨਾਂ ਤੇ ਗੋਲੀਆਂ ਚਲਾਉਂਦੇ ਤਾਂ ਗੋਲੀਬਾਰੀ ਵਿੱਚ ਵਣਜਾਰ ਸਿੰਘ ਤੇ ਉਸਦੇ ਛੋਟੇ ਜਿਹੇ ਪੋਤਰੇ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਪਰ ਉਸਦੀ ਘਰਵਾਲੀ ਸੁਜਾਨ ਕੌਰ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਜਾਂਦੀ ਹੈ ਤੇ ਭੱਜੀ ਜਾਂਦੀ ਸੁਜਾਨ ਕੌਰ ਤੇ ਵੀ ਗੋਲੀਆਂ ਚਲਾਈਆਂ ਜਾਂਦੀਆਂ, ਜੋ ਉੱਥੇ ਬੰਨ੍ਹੇ ਹੋਏ ਇੱਕ ਬਲਦ ਦੇ ਜਾ ਕੇ ਵੱਜਦੀਆਂ ਹਨ। ਸੁਜਾਨ ਕੌਰ ਘਰ ਵਿੱਚੋਂ ਭੱਜ ਕੇ ਪਿੰਡ ਵਿੱਚ ਉੱਚੀ ਉੱਚੀ ਰੌਲਾ ਪਾਉਂਦੀ ਹੈ ਕਿ ਸਾਡੇ ਘਰ ਵਿੱਚ ਕੁਝ ਬੰਦੇ ਆਣ ਵੜੇ ਹਨ, ਸਾਡੀ ਮਦਦ ਕਰੋ, ਪਰ ਉਸ ਵਕਤ ਕੋਈ ਵੀ ਨਹੀਂ ਉੱਠਦਾ। ਹਮਲਾਵਰ ਇੱਥੋਂ ਜਾ ਚੁੱਕੇ ਸਨ ਤੇ ਉਹਨਾਂ ਦੇ ਜਾਣ ਤੋਂ ਬਾਅਦ ਸੁਜਾਨ ਕੌਰ ਵਾਪਸ ਘਰ ਆ ਕੇ ਰੋਣਾ ਕੁਰਲਾਉਣਾ ਸ਼ੁਰੂ ਕਰ ਦਿੰਦੀ ਤੇ ਚਾਰ ਕੁ ਵਜੇ ਦੇ ਕਰੀਬ ਪਿੰਡ ਦਾ ਚੌਕੀਦਾਰ ਸੁਜਾਨ ਸਿੰਘ ਦੇ ਘਰ ਤੇ ਚਾਰ ਕੁ ਵਜੇ ਦੇ ਕਰੀਬ ਪਿੰਡ ਦਾ ਚੌਕੀਦਾਰ ਸੁਜਾਨ ਕੌਰ ਦੇ ਘਰ ਆਉਂਦਾ ਹੈ, ਜਿਸ ਨੂੰ ਲਾਸ਼ਾਂ ਦੇ ਕੋਲ ਬਿਠਾ ਕੇ ਸੁਜਾਨ ਕੌਰ ਥਾਣੇ ਵਿੱਚ ਰਿਪੋਰਟ ਲਿਖਾਉਣ ਜਾਂਦੀ ਹੈ।
ਉਹ ਗੁਰੂ ਹਰਸਹਾਏ ਦੀ ਚੌਂਕੀ ਵਿੱਚ ਜਾ ਕੇ ਰਪਟ ਲਿਖਾਉਂਦੀ ਹੈ। ਪਰ ਦੂਜੇ ਪਾਸੇ ਉਹ ਹਮਲਾਵਰਾਂ ਦਾ ਟੋਲਾ ਅਜੇ ਵੀ ਸ਼ਾਂਤ ਨਹੀਂ ਸੀ ਹੋਇਆ। ਉਹ ਇੱਥੋਂ ਅੱਗੇ ਵੱਧ ਆਏ। ਇਹ ਹਮਲਾਵਰ ਇੱਥੋਂ ਅੱਗੇ ਕਮਰੇ ਵਾਲਾ ਪਿੰਡ ਜਾ ਪਹੁੰਚੇ ਸਨ। ਕਮਰੇ ਵਾਲੇ ਪਿੰਡ ਪਹੁੰਚਦੇ ਸਮਾਂ ਰਾਤ ਦੇ ਇੱਕ ਵੱਜ ਚੁੱਕੇ ਸਨ। ਇਸ ਪਿੰਡ ਵਿੱਚ ਇਹ ਹਮਲਾਵਰ ਇੱਕ ਮਹਿੰਦਰ ਸਿੰਘ ਨਾਮ ਦੇ ਸ਼ਖਸ ਦੇ ਘਰ ਵਿੱਚ ਦਾਖਲ ਹੁੰਦੇ ਹਨ ਤੇ ਇਹ ਮਹਿੰਦਰ ਸਿੰਘ ਸਭ ਤੋਂ ਪਹਿਲਾਂ ਕਤਲ ਹੋਏ ਅਮਰ ਸਿੰਘ ਦਾ ਭਰਾ ਸੀ। ਮਹਿੰਦਰ ਸਿੰਘ ਅਤੇ ਅਮਰ ਸਿੰਘ ਦੋਵੇਂ ਸਕੇ ਭਰਾ ਸਨ। ਅਮਰ ਸਿੰਘ ਦਾ ਪਰਿਵਾਰ ਉਸ ਪਿੰਡ ਵਿੱਚ ਰਹਿੰਦਾ ਸੀ ਤੇ ਮਹਿੰਦਰ ਸਿੰਘ ਇਸ ਕਮਰੇ ਵਾਲੇ ਪਿੰਡ ਵਿੱਚ ਰਹਿੰਦਾ ਸੀ। ਹਮਲਾਵਰ ਇਸ ਘਰ ਵਿੱਚ ਦਾਖਲ ਹੋ ਕੇ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੰਦੇ ਤੇ ਇਸ ਗੋਲੀਬਾਰੀ ਵਿੱਚ ਮਹਿੰਦਰ ਸਿੰਘ ਉਸ ਵਕਤ ਜੋ ਬੱਤੀ ਸਾਲਾਂ ਦਾ ਸੀ, ਉਹ ਮਾਰਿਆ ਜਾਂਦਾ। ਉਹਦੀ ਪਤਨੀ ਪਿਆਰੋ ਬਾਈ ਵੀ ਮਾਰੀ ਜਾਂਦੀ ਹੈ। ਮਹਿੰਦਰ ਸਿੰਘ ਦੇ ਘਰ ਵਿੱਚ ਇੱਕ ਉਜਾਗਰ ਸਿੰਘ ਨਾਮ ਦਾ ਰਿਸ਼ਤੇਦਾਰ ਆਇਆ ਹੋਇਆ ਸੀ, ਉਹਨੂੰ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ। ਇੱਥੇ ਹੀ ਬਸ ਨਹੀਂ, ਹਮਲਾਵਰ ਸਵੇਰੇ ਸਾਢੇ ਤਿੰਨ ਵਜੇ ਦੇ ਕਰੀਬ ਇੱਥੋਂ ਨੇੜੇ ਹੀ ਇੱਕ ਡਾਂਡੀ ਖੁਰਦ ਪਿੰਡ ਜਾ ਪਹੁੰਚਦੇ ਹਨ। ਇਸ ਪਿੰਡ ਵਿੱਚ ਇਹ ਉਜਾਗਰ ਸਿੰਘ ਦੇ ਘਰ ਵਿੱਚ ਜਾ ਕੇ ਦਾਖਲ ਹੁੰਦੇ ਹਨ। ਇਸ ਘਰ ਵਿੱਚ ਇੱਕ ਪਿਆਰੋ ਬਾਈ ਨਾਮ ਦੀ ਔਰਤ ਸੀ, ਜੋ ਅਮਰ ਸਿੰਘ ਅਤੇ ਮਹਿੰਦਰ ਸਿੰਘ ਦੀ ਭੈਣ ਲੱਗਦੀ ਸੀ। ਇਸ ਘਰ ਵਿੱਚ ਹੋਈ ਗੋਲੀਬਾਰੀ ਵਿੱਚ ਪਿਆਰੋ ਬਾਈ ਮਾਰੀ ਗਈ। ਉਸ ਦਾ ਇੱਕ ਸਹੁਰਾ ਜਿਸ ਦਾ ਨਾਮ ਸਾਹਿਬ ਸਿੰਘ ਹੁੰਦਾ, ਉਸ ਦਾ ਵੀ ਕਤਲ ਕਰ ਦਿੱਤਾ ਗਿਆ। ਇੱਕ ਮੱਤੋ ਬਾਈ ਨਾਮ ਦੀ ਔਰਤ ਪਿਆਰੋ ਬਾਈ ਦੀ ਜੋ ਸੱਸ ਲੱਗਦੀ ਸੀ, ਉਸ ਨੂੰ ਵੀ ਮਾਰ ਦਿੱਤਾ ਗਿਆ। ਪਿਆਰੋ ਬਾਈ ਦਾ ਘਰ ਵਾਲਾ ਜੀਤਾ ਸਿੰਘ, ਉਸ ਨੂੰ ਵੀ ਗੋਲੀਆਂ ਨਾਲ ਭੁੰਨ ਕੇ ਮਾਰ ਦਿੱਤਾ ਗਿਆ। ਪਿਆਰੋ ਬਾਈ ਦਾ ਇੱਕ ਦਿਓਰ ਜੀਤਾ ਸਿੰਘ ਦਾ ਭਰਾ ਮੁਖਤਿਆਰ ਸਿੰਘ, ਉਸ ਨੂੰ ਵੀ ਗੋਲੀਆਂ ਮਾਰੀਆਂ ਗਈਆਂ, ਪਰ ਉਹ ਜ਼ਖਮੀ ਹੋ ਗਿਆ, ਜਿਸ ਨੂੰ ਅਗਲੇ ਦਿਨ ਹਸਪਤਾਲ ਲਿਜਾਇਆ ਗਿਆ। ਹਸਪਤਾਲ ਵਿੱਚ ਮੁਖਤਿਆਰ ਸਿੰਘ ਪੰਜ ਛੇ ਦਿਨ ਜਿਉਂਦਾ ਰਿਹਾ, ਪਰ ਫਿਰ ਉਸ ਦੀ ਵੀ ਮੌਤ ਹੋ ਗਈ। ਇਸ ਤਰ੍ਹਾਂ ਇੱਕੋ ਰਾਤ ਵਿੱਚ ਇਸ ਖੂਨੀ ਕਤਲੇਆਮ ਵਿੱਚ ਪੰਜ ਪਿੰਡਾਂ ਦੇ ਸਤਾਰਾਂ ਬੰਦਿਆਂ ਦਾ ਕਤਲ ਕਰ ਦਿੱਤਾ ਗਿਆ, ਜਿਹਦੇ ਵਿੱਚੋਂ ਬਹੁਤ ਸਾਰੇ ਜ਼ਖਮੀ ਵੀ ਹੋਏ। ਇਸ ਖੂਨੀ ਰਾਤ ਲੰਘੀ ਤੋਂ ਅਗਲਾ ਦਿਨ ਚੜ੍ਹ ਚੁੱਕਾ ਸੀ। ਇੰਨੇ ਨੂੰ ਜਦੋਂ ਪਿੰਡਾਂ ਨੂੰ ਬਾਕੀਆਂ ਨੂੰ ਪਤਾ ਲੱਗਦਾ ਕਿ ਰਾਤ ਇੰਨੇ ਕਤਲ ਹੋ ਗਏ, ਤਾਂ ਇਸ ਦੇ ਨਾਲ ਸਾਰੇ ਇਲਾਕੇ ਵਿੱਚ ਹੀ ਦਹਿਸ਼ਤ ਫੈਲ ਜਾਂਦੀ ਹੈ। ਪਰ ਉਹ ਹਮਲਾਵਰ ਕੌਣ ਸਨ ਤੇ ਉਹ ਇੰਨੇ ਦਰਿੰਦੇ ਕਿਉਂ ਬਣੇ, ਆਓ ਉਹਨਾਂ ਬਾਰੇ ਜਾਣਦੇ ਹਾਂ। ਹਮਲਾਵਰਾਂ ਵਿੱਚ ਇੱਕ ਮੁੱਖ ਸ਼ਖਸ ਸੀ ਜਿਸ ਦਾ ਨਾਮ ਸੀ ਮਾਛੀ ਸਿੰਘ। ਮਾਛੀ ਸਿੰਘ ਦੇ ਨਾਲ ਹਮਲਾਵਰ ਟੋਲੇ ਵਿੱਚ ਉਸਦੇ ਭਰਾ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਇੱਕ ਦਾ ਨਾਮ ਸੀ ਕਸ਼ਮੀਰ ਸਿੰਘ ਤੇ ਦੂਜੇ ਦਾ ਨਾਮ ਜਗੀਰ ਸਿੰਘ ਹੁੰਦਾ। ਇਹ ਸਾਰੇ ਕੁੱਲ ਗਿਆਰਾਂ ਬੰਦੇ ਸਨ। ਇਹਨਾਂ ਹਮਲਾਵਰਾਂ ਦਾ ਅਮਰ ਸਿੰਘ ਅਤੇ ਉਸ ਦੀ ਭੈਣ ਪਿਆਰੋ ਬਾਈ ਦੇ ਨਾਲ ਕੋਈ ਜ਼ਮੀਨ ਦਾ ਪੁਰਾਣਾ ਝਗੜਾ ਚੱਲ ਰਿਹਾ ਸੀ। ਅਮਰ ਸਿੰਘ ਅਤੇ ਮਾਛੀ ਸਿੰਘ ਵਿਚਕਾਰ ਚੱਲ ਰਹੇ ਇਸ ਝਗੜੇ ਵਿੱਚ ਮਾਛੀ ਸਿੰਘ ਦੀ ਧਿਰ ਦਾ ਇੱਕ ਬੰਦਾ ਪਹਿਲਾਂ ਕਤਲ ਹੋ ਜਾਂਦਾ ਹੈ ਤੇ ਮਾਛੀ ਸਿੰਘ ਹੋਮਗਾਰਡ ਵਿੱਚ ਇੱਕ ਸਿਪਾਹੀ ਹੁੰਦਾ ਹੈ, ਜਿਸ ਕਰਕੇ ਸਰਕਾਰ ਵੱਲੋਂ ਇੱਕ ਬੰਦੂਕ ਉਸ ਨੂੰ ਅਲਾਟ ਕੀਤੀ ਹੋਈ ਸੀ।
ਇਹੀ ਬੰਦੂਕ ਇਸ ਖੂਨੀ ਕਤਲੇਆਮ ਵਿੱਚ ਵਰਤੀ ਗਈ। ਇਸ ਬੰਦੂਕ ਦੀ ਨੋਕ ਤੇ ਪਹਿਲਾਂ ਮਾਛੀ ਸਿੰਘ ਆਪਣੇ ਪਿੰਡ ਦੇ ਹੀ ਕੁਝ ਘਰਾਂ ਵਿੱਚ ਡਾਕੇ ਮਾਰਦਾ ਤੇ ਉਹਨਾਂ ਦੇ ਘਰਾਂ ਵਿੱਚੋਂ ਹਥਿਆਰ, ਬੰਦੂਕਾਂ ਅਤੇ ਕਾਰਤੂਸ ਲੁੱਟ ਲੈਂਦਾ ਹੈ। ਇਸ ਪੂਰੇ ਖੂਨੀ ਖੇਡ ਨੂੰ ਅੰਜਾਮ ਦੇਣ ਵਾਸਤੇ ਇੰਨਾ ਅਸਲਾ ਅਤੇ ਕਾਰਤੂਸ ਇਕੱਠੇ ਕਰਕੇ ਮਾਛੀ ਸਿੰਘ ਕਤਲ ਹੋਏ ਆਪਣੇ ਉਸ ਸਾਥੀ ਦਾ ਬਦਲਾ ਲੈਣ ਲਈ ਗਿਆਰਾਂ ਬੰਦਿਆਂ ਦੀ ਇੱਕ ਟੋਲੀ ਬਣਾਉਂਦਾ ਹੈ ਤੇ ਫਿਰ ਇਸ ਹਮਲਾਵਰ ਟੋਲੇ ਨੇ ਬਦਲੇ ਦੀ ਅੱਗ ਵਿੱਚ ਅੰਨ੍ਹੇ ਹੋ ਕੇ ਇੰਨੇ ਕਤਲ ਕਰ ਦਿੱਤੇ, ਜਿਸ ਵਿੱਚ ਛੋਟੇ-ਛੋਟੇ ਬੱਚੇ, ਬਜ਼ੁਰਗ ਅਤੇ ਔਰਤਾਂ ਵੀ ਮਾਰੀਆਂ ਗਈਆਂ। ਇਸ ਵਾਰਦਾਤ ਤੋਂ ਬਾਅਦ ਫਿਰ ਪਰਚਾ ਦਰਜ ਹੁੰਦਾ ਹੈ ਤੇ ਅਦਾਲਤ ਵਿੱਚ ਕਾਰਵਾਈਆਂ ਸ਼ੁਰੂ ਹੋ ਜਾਂਦੀਆਂ। ਦੋਹਾਂ ਪੱਖਾਂ ਦੇ ਵਕੀਲਾਂ ਨੇ ਅਦਾਲਤ ਵਿੱਚ ਆਪਣੀਆਂ-ਆਪਣੀਆਂ ਦਲੀਲਾਂ ਦਿੱਤੀਆਂ। ਦੋਸ਼ੀਆਂ ਦੇ ਵਕੀਲ ਨੇ ਇੱਥੋਂ ਤੱਕ ਕਿਹਾ ਕਿ ਕਿ ਇੰਨੇ ਜ਼ਿਆਦਾ ਕਤਲ ਰਾਤ ਨੂੰ ਹੋਏ ਤੇ ਉਸ ਸਮੇਂ ਪਿੰਡਾਂ ਵਿੱਚ ਬਿਜਲੀ ਨਹੀਂ ਸੀ ਪਹੁੰਚੀ ਤੇ ਲਾਲਟੇਨਾਂ ਦੀ ਮੱਧਮ ਰੋਸ਼ਨੀ ਵਿੱਚ ਇਹਨਾਂ ਨੇ ਹਮਲਾਵਰਾਂ ਨੂੰ ਕਿਵੇਂ ਪਛਾਣ ਲਿਆ, ਇਸ ਕਰਕੇ ਇਹਨਾਂ ਬੰਦਿਆਂ ਨੇ ਕਤਲ ਨਹੀਂ ਕੀਤੇ। ਪਰ ਇਸ ਹੱਤਿਆਕਾਂਡ ਵਿੱਚ ਜੋ ਜ਼ਖਮੀ ਜਿਉਂਦੇ ਬਚੇ ਸਨ, ਸੁਜਾਨ ਕੌਰ ਅਤੇ ਹਾਕਮ ਸਿੰਘ, ਉਹਨਾਂ ਨੇ ਵੀ ਮਾਛੀ ਸਿੰਘ ਨੂੰ ਪਛਾਣ ਲਿਆ ਸੀ ਤੇ ਫਿਰ ਅਦਾਲਤ ਨੇ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ। ਅਦਾਲਤ ਵੱਲੋਂ ਮੁੱਖ ਮੁਲਜ਼ਮ ਮਾਛੀ ਸਿੰਘ ਅਤੇ ਉਸਦੇ ਦੋ ਭਰਾ ਕਸ਼ਮੀਰ ਸਿੰਘ ਅਤੇ ਜਗੀਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਤੇ ਬਾਕੀ ਅੱਠ ਹਮਲਾਵਰਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਗਈ। ਦੋਸ਼ੀਆਂ ਵੱਲੋਂ ਚੌਦਾਂ ਵਾਰ ਵੱਖ-ਵੱਖ ਅਦਾਲਤਾਂ ਵਿੱਚ ਅਪੀਲਾਂ ਵੀ ਪਾਈਆਂ ਗਈਆਂ, ਪਰ ਫਿਰ ਅਖੀਰ ਤੇ ਜਾ ਕੇ ਸੁਪਰੀਮ ਕੋਰਟ ਨੇ ਵੀ ਉਹੀ ਫੈਸਲਾ ਬਹਾਲ ਰੱਖਿਆ ਜੋ ਹੇਠਲੀ ਅਦਾਲਤ ਨੇ ਸੁਣਾਇਆ ਸੀ, ਤਿੰਨ ਜਾਣਿਆਂ ਨੂੰ ਫਾਂਸੀ ਤੇ ਬਾਕੀਆਂ ਨੂੰ ਉਮਰ ਕੈਦ। ਇਸ ਕੇਸ ਨੂੰ ਸੁਪਰੀਮ ਕੋਰਟ ਨੇ rare of the rarest category ਵਿੱਚ ਰੱਖਿਆ ਤੇ ਸੰਵਿਧਾਨ ਵਿੱਚ ਕੁਝ ਨਿਯਮ ਵੀ ਜੋੜੇ ਕਿ ਅੱਗੇ ਤੋਂ ਕਿਹੜੇ ਕੇਸਾਂ ਨੂੰ rare of the rarest category ਵਿੱਚ ਰੱਖਿਆ ਜਾਵੇਗਾ ਤੇ ਉਹਨਾਂ ਨੂੰ ਹੀ ਫਿਰ ਫਾਂਸੀ ਹੋਵੇਗੀ। ਇਹ ਨਵਾਂ ਕਾਨੂੰਨ ਇਸੇ ਕਤਲਕਾਂਡ ਕਰਕੇ ਹੀ ਫਿਰ ਸੁਪਰੀਮ ਕੋਰਟ ਨੇ ਬਾਅਦ ਵਿੱਚ ਬਣਾਇਆ ਸੀ। ਇਹ ਹੱਤਿਆਕਾਂਡ ਕਾਨੂੰਨ ਦੀ ਪੜ੍ਹਾਈ ਕਰ ਰਹੇ ਅਤੇ ਯੂਪੀਐਸਸੀ ਦੀ ਤਿਆਰੀ ਕਰ ਰਹੇ ਵਿਦਿਆਰਥੀਆਂ ਨੂੰ ਅੱਜ ਵੀ ਪੜ੍ਹਾਇਆ ਜਾਂਦਾ ਹੈ, ਕਿਉਂਕਿ ਇਹ ਕੇਸ ਬਹੁਤ ਲੰਮਾ ਸਮਾਂ ਚੱਲਿਆ ਤੇ ਆਜ਼ਾਦ ਭਾਰਤ ਦੇ ਇਤਿਹਾਸ ਵਿੱਚ ਪਹਿਲੀ ਵਾਰ ਇੰਨੀ ਬਰੀਕੀ ਨਾਲ ਕਿਸੇ ਕੇਸ ਦੀ ਪੈਰਵੀ ਕੀਤੀ ਗਈ ਸੀ। ਬਹੁਤ ਸਾਰੇ ਲੋਕਾਂ ਦੇ ਬਿਆਨ ਲਏ ਗਏ ਸਨ। ਕੇਹਰ ਸਿੰਘ ਦੇ ਘਰ ਤੇ ਹਮਲੇ ਵੇਲੇ ਉਸ ਦੇ ਗੁਆਂਢੀਆਂ ਨੇ ਵੀ ਮਾਛੀ ਸਿੰਘ ਨੂੰ ਪਹਿਚਾਣ ਲਿਆ ਸੀ, ਉਹਨਾਂ ਦੇ ਵੀ ਬਿਆਨ ਲਏ ਗਏ। ਸੋ ਦੋਸਤੋ, ਇਹ ਸੀ ਸਾਲ ਉੱਨੀ ਸੌ ਸਤੱਤਰ ਵਿੱਚ ਵਾਪਰੇ ਪੰਜਾਬ ਦੇ ਇਤਿਹਾਸ ਦੇ ਸਭ ਤੋਂ ਵੱਡੇ ਕਤਲਕਾਂਡ ਦੀ ਕਹਾਣੀ, ਜਿਸ ਵਿੱਚ ਇੱਕ ਬੰਦੇ ਦਾ ਬਦਲਾ ਲੈਣ ਵਾਸਤੇ ਅਤੇ ਜ਼ਮੀਨ ਵਾਸਤੇ ਇੱਕੋ ਰਾਤ ਵਿੱਚ ਪੰਜ ਪਿੰਡਾਂ ਦੇ ਸਤਾਰਾਂ ਲੋਕਾਂ ਦਾ ਕਤਲ ਕਰ ਦਿੱਤਾ ਗਿਆ, ਜਿਸ ਵਿੱਚ ਔਰਤਾਂ, ਬਜ਼ੁਰਗ ਅਤੇ ਛੋਟੇ-ਛੋਟੇ ਬੱਚੇ ਵੀ ਸ਼ਾਮਲ ਸਨ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ Brief Punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।